ਰੈਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੀ ਹੈ, ਆਪਾਂ ਇਸ ਵਾਰ ਗਰਮੀਆਂ ਦੇ ਵਿੱਚ ਰੁੱਖ ਵੀ ਲਾਏ ਸੀ ਆਪਣੇ ਪਿੰਡ ਦੇ ਵਿੱਚ। ਮੇਰੀ ਛੋਟੀ ਜਿਹੀ ਇੱਕ ਸ਼ੁਰੂਆਤ ਆ ਤੇ ਹੁਣ ਆਪਾਂ ਪੰਚਾਇਤ ਘਰ ਦੇ ਵਿੱਚ ਸੋਹਣੇ ਸੋਹਣੇ ਫੁੱਲਾਂ ਵਾਲੇ ਬੂਟੇ ਵੀ ਲਾਉਣੇ ਆ। ਆਹ ਕੁਛ ਅੱਜ ਲਾਏ ਨੇ, ਕੁਛ ਉਧਰ ਪਹਿਲਾਂ ਲਾਏ ਸੀ ਇੱਕ ਦਿਨ ਕਿਆਰੀ 'ਚ। ਤੇ ਤੁਸੀਂ ਸਾਰੇ ਸਾਥ ਦਿਆ ਕਰੋ ਚੰਗੇ ਕੰਮਾਂ ਦੇ ਵਿੱਚ ਸਾਡਾ। ਤੇ ਇੱਕ ਸਾਰਿਆਂ ਨੂੰ ਬੇਨਤੀ ਹੈ ਵੀ ਕੋਈ ਵੀ ਫੁੱਲ ਤੋੜੇ ਨਾ ਤੇ ਬੂਟਾ ਪੱਟੇ ਨਾ, ਭਾਵ ਨੁਕਸਾਨ ਨਾ ਕਰਿਆ ਕਰੋ, ਫਿਰ ਦਿਲ ਜਿਹਾ ਟੁੱਟਦਾ, ਕਿਉਂਕਿ ਆਪਾਂ ਇੰਨੀ ਮਿਹਨਤ ਨਾਲ ਲਾਉਂਦੇ ਆ ਬੂਟੇ। ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਸਾਂਭ ਸੰਭਾਲ ਕਰਿਆ ਕਰੋ, ਪਾਣੀ ਪੂਣੀ ਪਾਇਆ ਕਰੋ। ਜਿਹੜਾ ਵੀ ਕੋਈ ਵੀ ਫ੍ਰੀ ਹੁੰਦਾ ਨਾ, ਆ ਮੋਟਰ ਲੱਗੀ ਆ, ਪਾਈਪ ਲੱਗਿਆ ਹੋਇਆ, ਪਾਣੀ ਜ਼ਰੂਰ ਪਾ ਦਿਆ ਕਰੋ, ਕਿਉਂਕਿ ਮੇਰੇ ਕੋਲੇ ਥੋੜ੍ਹਾ ਜਿਹਾ ਸਮਾਂ ਘੱਟ ਹੁੰਦਾ, ਉਹਦਾ ਕਾਰਨ ਮੈਂ ਤੁਹਾਨੂੰ ਡਿਊਟੀ ਸਾਂਭਦਾ ਵੀ ਆਪਣਾ ਸਾਰਿਆਂ ਦੀ ਫਰਜ਼ ਆ ਵੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਪੰਚਾਇਤ ਘਰ ਨੂੰ ਆਪਾਂ ਸੋਹਣਾ ਬਣਾਉਣਾ ਪੂਰਾ। ਹੋਰ ਵੀ ਆਪਾਂ ਭੈਣਾਂ ਭਾਈਆਂ ਦੇ ਸਹਿਯੋਗ ਨਾਲ ਵਧੀਆ ਵਧੀਆ ਬੂਟੇ ਲਿਆ ਕੇ ਲਾਵਾਂਗੇ, ਗੁਲਾਬ ਦੇ ਬੂਟੇ ਵੀ ਲਾਵਾਂਗੇ, ਹੋਰ ਵੀ ਫੁੱਲਾਂ ਵਾਲੇ ਪੱਕੇ ਬੂਟੇ, ਤਾਂ ਕਿ ਇੱਥੇ ਕੋਈ ਆਇਆ ਗਿਆ ਆਉਂਦਾ ਸੋਹਣਾ ਲੱਗੇ। ਆਪਣਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਆਉਂਦਾ, ਅਗਲਾ ਗੱਲਾਂ ਕਰੇ ਜਾ ਕੇ ਵੀ ਉੱਥੇ ਪੰਚਾਇਤ ਘਰ ਦੇ ਵਿੱਚ ਇੰਨੇ ਸੋਹਣੇ ਸੋਹਣੇ ਬੂਟੇ ਲੱਗੇ ਨੇ। ਆ ਮੇਰੇ ਬਾਈ, ਬਾਈ ਚਰਨਜੀਤ, ਆ ਵੀ ਦਿਖਾ ਦੇ ਜਿਹੜੇ ਉੱਦੇ ਆਪਾਂ ਲਾਏ ਨੇ। ਆ ਸਾਰੇ ਕਿਆਰੀ ਵਾਲੇ ਦਿਖਾ ਦਿਓ, ਕਲੋਜ਼ ਕਰਕੇ ਦਿਖਾ ਦਿਓ। ਆਹ ਦੇਖੋ ਬਾਈ, ਆ ਵੀ ਉਹਦੇ ਲਿਆ, ਆਪਣੇ ਕੋਲੋਂ ਹੀ ਕਰ ਰਹੇ ਹਾਂ ਸੇਵਾ। ਇਹ ਬਸ ਇੱਕ ਸੇਵਾ ਹੀ ਆ। ਬਸ ਤੁਹਾਨੂੰ ਬੇਨਤੀ ਆ ਵੀ ਤੁਸੀਂ ਸਾਰੇ ਰਲ ਕੇ ਇਹਨਾਂ ਨੂੰ ਸੰਭਾਲਿਓ, ਵੀ ਕੋਈ ਵੀ ਇਹਨੂੰ ਪੱਟਿਓ ਨਾ, ਕੋਈ ਵੀ ਫੁੱਲ ਨਾ ਤੋੜਿਓ। ਜੇ ਕੋਈ ਕਰਦਾ ਤਾਂ ਉਹਨੂੰ ਜ਼ਰੂਰ ਮਨ੍ਹਾ ਕਰਿਆ ਕਰੋ ਤੇ ਸਾਥ ਦਿਆ ਕਰੋ ਚੰਗੇ ਕੰਮਾਂ ਦੇ ਵਿੱਚ। ਤੁਹਾਡਾ ਆਪਣਾ ਛੋਟਾ ਵੀਰ ਮਾਸਟਰ ਅਵਤਾਰ। ਦੇਖ ਕਰਨ ਵਧੀਆ ਬਣੀ। ਹੋਰ ਲਿਆ ਕੇ ਲਾਵਾਂਗੇ ਥੋੜ੍ਹੀ ਜਿਹੀ। ਆਹ ਕੌਣ ਖਾਂਦਾ ਯਾਰ ਇੱਥੇ ਕੁਰਕੁਰੇ ਜਿਹੇ ਨੇ? ਵੀ ਆਹ ਕੌਣ ਖਾਂਦਾ?